ਦੁਨੀਆ ਨੂੰ ਖੁਸ਼ ਕਰਨਾ ਬਹੁਤ ਔਖਾ ਹੈ। ਜਿੰਨਾ ਮਰਜ਼ੀ ਤੁਸੀਂ ਕਰੀ ਜਾਓ, ਦੁਨੀਆ ਜਿੱਥੇ ਜਾ ਕੇ ਤੁਸੀਂ ਨਾ ਕੀਤੀ, ਲੋਕਾਂ ਦੇ ਅਨੁਸਾਰ ਨਾ ਚੱਲੇ, ਉਦੋਂ ਤੁਹਾਡਾ ਜਿਹੜਾ ਪਿਛਲਾ ਕੀਤਾ ਹੋਇਆ ਉਹ ਸਾਰਾ ਸਫਾ ਚੱਟ ਹੋ ਜਾਂਦਾ। ਇਸ ਕਰਕੇ ਜਿੱਥੇ ਵੀ ਤੁਹਾਡੇ ਬਹੁਤ ਅੱਛੇ ਰਿਲੇਸ਼ਨ ਨੇ, ਚਾਹੇ ਉਹ ਰਿਸ਼ਤੇਦਾਰੀਆਂ 'ਚ ਨੇ, ਚਾਹੇ ਦੋਸਤੀ ਹੈ, ਚਾਹੇ ਦਫ਼ਤਰਾਂ ਦੇ ਵਿੱਚ ਹੈ, ਕਿਤੇ ਨਾ ਕਿਤੇ ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕੋਈ ਬਹੁਤ ਵਰਤ ਰਿਹਾ ਤਾਂ ਜਾਂ ਤੁਹਾਡੇ ਤੁਹਾਡੇ ਕੋਲ ਕੋਈ ਬਹੁਤ ਕੰਮ ਲੈ ਰਿਹਾ, ਉਹਨੂੰ ਨਾ ਕਰਨੀ ਜ਼ਰੂਰ ਸਿੱਖੋ। ਕਿਉਂਕਿ ਜਦੋਂ ਵੀ ਤੁਸੀਂ ਲੋਡ ਲੈਂਦੇ ਜਾਓਗੇ ਕਿਸੇ ਦੇ ਕੰਮ ਦਾ ਹੈ, ਕਿਸੇ ਦੀ ਗੱਲ ਸੁਣਨ ਦਾ, ਕਿਸੇ ਵੀ ਤਰ੍ਹਾਂ ਦਾ, ਉਹ ਤੁਹਾਨੂੰ ਫਿਰ ਗਰੰਟਡ ਲੈ ਲੈਂਦਾ ਔਰ ਅਖੀਰ ਦੇ ਵਿੱਚ ਤੁਹਾਡੀ ਪੇਸ਼ੈਂਸ ਜਿਹੜੀ ਆ ਕਈ ਵਾਰੀ ਉਹ ਵੀ ਜਵਾਬ ਦੇ ਜਾਂਦੀ ਆ, ਜਾਂ ਕਈ ਵਾਰੀ ਤੁਹਾਡੇ ਬਿਯੋਂਡ ਹੋ ਜਾਂਦਾ ਉਹ ਸਾਰਾ ਕੁਛ ਚੱਲਣਾ, ਅਤੇ ਜਦੋਂ ਤੁਸੀਂ ਉਦੋਂ ਜਵਾਬ ਦਿਓਗੇ, ਉਦੋਂ ਵੀ ਤੁਸੀਂ ਬੁਰੇ ਬੁਰੇ ਬਣੋਗੇ। ਇਸ ਕਰਕੇ ਹੌਲੀ ਹੌਲੀ ਹਲਕਾ ਹਲਕਾ ਜਵਾਬ ਜਾਂ ਨਾ ਕਰਨੀ ਜ਼ਰੂਰ ਆਉਣੀ ਚਾਹੀਦੀ ਆ। ਕਿਸੇ ਨੂੰ ਵੀ ਇੰਨੇ ਹੱਕ ਨਾ ਦਿਓ ਕਿ ਉਹ ਤੁਹਾਨੂੰ ਗਰੰਟਡ ਲੈ ਕੇ ਤੁਹਾਡੇ ਜਿਹੜੀਆਂ ਇਮੋਸ਼ਨਸ ਦੇ ਨਾਲ ਖੇਲ ਸਕੇ। ਇਹਦੇ 'ਤੇ ਵਿਚਾਰ ਜ਼ਰੂਰ ਕਰਿਓ। ਨਾ ਆਪ ਕਿਸੇ ਕਿਸੇ ਨੂੰ ਇਵੇਂ ਵਰਤੋ ਅਤੇ ਨਾ ਆਪ ਇਜਾਜ਼ਤ ਦਿਓ ਕਿ ਤੁਹਾਨੂੰ ਕੋਈ ਇਵੇਂ ਵਰਤ ਸਕੇ। ਇਹ ਕੋਈ ਬਹੁਤ ਹੈਲਦੀ ਸੰਕੇਤ ਨਹੀਂ ਹੁੰਦੇ ਹੈਗੇ। Thank you, ਸ਼ੁਕਰੀਆ, ਮਿਹਰਬਾਨੀ।